Hoshiarpur 'ਚ ਲੁਟੇਰਿਆਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿੱਥੇ ਕਿ ਬੀਤੀ ਰਾਤ ਨੌਂ ਵਜੇ ਦੇ ਕਰੀਬ ਤਿੰਨ ਨਕਾਬਪੋਸ਼ ਹਮਲਾਵਰਾਂ ਨੇ ਹਥਿਆਰਾਂ ਨਾਲ ਲੈਸ ਹੋ ਕੇ ਇੱਕ ਘਰ ਤੇ ਡਾਕਾ ਮਾਰ ਦਿੱਤਾ ਤੇ ਤਕਰੀਬਨ ਛੇ ਲੱਖ ਨਕਦੀ, ਦੋ ਹਜ਼ਾਰ ਅਮਰੀਕੀ ਡਾਲਰ ਤੇ ਪੱਚੀ ਤੋਲੇ ਦੇ ਕਰੀਬ ਸੋਨੇ ਦੀ ਲੁੱਟ ਕਰਕੇ ਲੁਟੇਰੇ ਫਰਾਰ ਹੋ ਗਏ। ਇੱਥੇ ਨਹੀਂ, ਘਰ 'ਚ ਮੌਜੂਦ ਇੱਕ ਐਨ ਆਰ ਆਈ ਮਹਿਲਾ ਦੀ ਵੀ ਕੁੱਟਮਾਰ ਕੀਤੀ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਹ ਘਟਨਾ Hoshiarpur ਦੇ ਥਾਣਾ ਮੇਹਟਿਆਣਾ ਦੇ ਅਧੀਨ ਆਉਂਦੇ ਪਿੰਡ ਟੋਡਰਪੁਰ ਦੀ ਹੈ। ਜਾਣਕਾਰੀ ਦਿੰਦੇ ਪੀੜਤ ਮਹਿਲਾ ਜਸਪ੍ਰੀਤ ਕੌਰ ਨੇ ਦੱਸਿਆ ਕਿ ਉਹ ਤੇ ਉਹਨਾਂ ਦਾ ਸਹੁਰਾ ਘਰ ਦੇ ਵਿੱਚ ਇਕੱਲੇ ਮੌਜੂਦ ਸਨ। ਕਰੀਬ ਨੌਂ ਵਜੇ ਦੇ ਕਰੀਬ ਤਿੰਨ ਨਕਾਬਪੋਸ਼ ਲੁਟੇਰੇ ਘਰ ਦੇ ਅੰਦਰ ਦਰਵਾਜ਼ਾ ਤੋੜ ਕੇ ਦਾਖਲ ਹੁੰਦੇ ਹਨ। ਜਿਵੇਂ ਹੀ ਉਹਨਾਂ ਨੇ ਖੜਾਕਾ ਸੁਣਿਆ, ਉਹ ਆਪਣੇ ਕਮਰੇ 'ਚੋਂ ਬਾਹਰ ਨਿਕਲੇ। ਉਕਤ ਹਮਲਾਵਰਾਂ ਵੱਲੋਂ ਉਹਨਾਂ ਨੂੰ ਡਰਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਥੋਂ ਤੱਕ ਕਿ ਪੀੜਤ ਮਹਿਲਾ ਦੇ ਵੀ ਕੁੱਟਮਾਰ ਕੀਤੀ ਗਈ। ਮੌਕਾ ਦੇਖਦੇ ਹੋਏ ਬਜ਼ੁਰਗ ਵਿਅਕਤੀ ਵੱਲੋਂ ਘਰ ਬਾਹਰ ਨਿਕਲ ਕੇ ਗਵਾਂਢੀਆਂ ਨੂੰ ਇਕੱਠਾ ਕੀਤਾ ਜਾਂਦਾ ਹੈ। ਇੰਨੀ ਦੇਰ ਨੂੰ ਉਕਤ ਹਮਲਾਵਰ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਹਨ, ਜਿਸ ਤੋਂ ਬਾਅਦ ਤੁਰੰਤ ਹੀ ਪੀੜਤ ਪਰਿਵਾਰ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਉੱਥੇ ਹੀ ਅੱਜ ਡੀਐਸਪੀ ਕੁਲਵਿੰਦਰ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤੇ ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਸਾਰਾ ਮੌਕੇ ਦਾ ਜਾਇਜ਼ਾ ਲੈ ਲਿਆ ਗਿਆ ਤੇ ਸੀਸੀਟੀਵੀ ਨੂੰ ਆਧਾਰ ਬਣਾ ਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਜਸਪ੍ਰੀਤ ਕੌਰ ਆ।
ਕਿਹੜਾ ਪਿੰਡ ਹੈ ਜੀ?
ਟੋਡਰਪੁਰ।
ਤੇ ਜਸਪ੍ਰੀਤ ਜੀ, ਅ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਹੋਈ ਹੈ, ਕੀ ਪੂਰਾ ਮਾਮਲਾ ਹੋਇਆ ਜੀ?
ਹਾਂਜੀ। ਜੀ, ਆਲਮੋਸਟ ਨੌ ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ ਅਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਅਤੇ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀ। ਮੈਂ ਉਸ ਦਿਨ ਜਲਦੀ ਆਪਣੇ ਰੂਮ 'ਚ ਸੌਣੇ ਚਲੀ ਗਈ ਅਤੇ ਡੈਡੀ ਟੀ ਵੀ ਦੇਖ ਰਹੇ ਸੀ ਲੋਬੀ ਵਿੱਚ ਬੈਠੇ ਨਾ, ਅਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਟੀ ਵੀ ਆਫ ਕਰਨਾ ਕਿ ਮੈਂ ਚੱਲਦਾ ਰਹਿਣ ਦਾਂ? ਕਹਿੰਦੇ ਮੈਂ ਦੇਖਣਾ ਆ, ਅਤੇ ਮੈਂ ਸੌ ਚਲੀ ਗਈ ਆਪਣੇ। ਮੈਂ ਰੂਮ 'ਚ ਗਈ ਹਾਂ, ਵਾਸ਼ਰੂਮ ਗਈ ਹਾਂ, then tablet ਲਈ ਆਪਣੀ, ਅਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ। ਜਦੋਂ ਬਾਹਰ ਆਵਾਜ਼ ਹੋਈ ਤਾਂ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾਅ ਗਿਰ ਗਏ ਆ, ਕਿਉਂਕਿ ਉਹ ਬਜ਼ੁਰਗ ਆ, ਅਤੇ ਮੈਨੂੰ ਲੱਗਾ ਉਹ ਗਿਰ ਗਏ ਆ, ਹੈ ਨਾ। ਅਤੇ ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ, ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। ਅਤੇ ਡੈਡੀ ਜਦੋਂ ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ, ਡੈਡੀ ਬਾਹਰ ਭੱਜ ਗਏ, ਕਿਉਂਕਿ ਗੇਟ ਦਵਾ ਤੋੜ ਦਿੱਤਾ ਸੀ ਉਹਨਾਂ ਨੇ। ਡੈਡੀ ਬਾਹਰ ਭੱਜ ਗਏ। ਡੈਡੀ ਮੇਰੇ ਨੇਬਰਸ ਆ ਇੱਧਰ, ਸਾਡੇ ਰਿਲੇਟਿਵ ਸੀ ਆ, ਅਤੇ ਉਹਨਾਂ ਨੂੰ ਬੁਲਾਉਣ ਚਲੇ ਗਏ। ਉਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਿੰਨੇ ਜਾਣੇ ਸੀਗੇ ਮੈਡਮ?
ਤਿੰਨ ਜਾਣੇ ਸੀ, ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕੀਤੇ ਹੋਏ ਸੀ।
ਤੇ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਇੱਕ ਕੋਲ ਰਿਵਾਲਵਰ ਸੀ, ਇੱਕ ਕੋਲ ਦਾਤ ਸੀ ਲੰਬਾ ਜਿਹਾ, ਅਤੇ ਇੱਕ ਕੋਲ ਡੰਡਾ ਸੀ।
ਜੀ। ਜੀ।
ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ ਅਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ।
ਜੀ। ਓਕੇ।
ਅਤੇ ਮੇਰੀ ਹਾਲਤ ਇੱਦਾਂ ਸੀ ਕਿ ਮੈਂ ਕੁਛ ਬੋਲਦੀ ਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ, ਦੱਸੂਗੀ ਇਹ ਕੁਛ। ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲੋਕਰਸ ਮੇਰੇ ਸਾਰੇ ਤੋੜ ਲਏ। ਜਿਹੜਾ ਥਰਡ ਮੇਰਾ ਉਹਨਾਂ ਨੇ ਪੱਚੀ ਤੋਲੇ ਸੋਨਾ ਅਤੇ ਮੇਰਾ ਛੇ ਲੱਖ Cash, ਦੋ ਹਜ਼ਾਰ ਡਾਲਰ ਅਮੈਰੀਕਨ ਡਾਲਰ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ? ਜੀ ਹਮ,
ਮੇਰੇ ਬ੍ਰਦਰ ਮੈਨੂੰ ਲਾਸਟ ਆਏ ਸੀ ਅਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਛ ਵੀ ਬਾਏ ਕਰ ਲਈ।
ਜੀ
ਉਹ ਮੇਰਾ ਪਿਆ ਹੀ ਸੀ ਹਜੇ, ਮੈਂ ਖਰਚ ਨਹੀਂ ਸੀ ਕੀਤਾ।
ਜੀ
ਉਹ ਮੇਰਾ ਸਾਰਾ ਹੀ ਲੈ ਗਏ ਉਹ। ਮੇਰਾ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਖਿਲਰਿਆ ਪਿਆ ਇੱਦਾਂ ਹੀ ਪੂਰੇ ਮੇਰੇ।
ਜੀ ਸੀ ਸੀ ਸੀਸੀਟੀਵੀ ਲੱਗੀ ਹੋਈ ਹੈ ਘਰ 'ਚ?
ਹਾਂਜੀ, ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ।
ਜੀ, ਕਿਆ ਉਨ- ਉਹਨਾਂ ਵਿੱਚ ਕਿਆ ਨਜ਼ਰ ਆ ਰਿਹਾ ਜੀ?
ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਅਤੇ ਉਹਨਾਂ ਨੇ ਬਾਹਰੋਂ ਵਾਲ, ਜਿਹੜੀ ਬਾਹਰਲੀ ਵਾਲ ਆ, ਮੇਨ ਵਾਲ ਆ, ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ, ਗੇਟ ਤੋਂ ਨਹੀਂ ਹੋਏ, ਉਹਨੂੰ ਟੱਪੇ ਆ। Then ਉਹਨਾਂ ਨੇ ਆਹ ਜਿਹੜਾ ਮੇਰਾ ਅੰਦਰਲਾ ਗੇਟ ਆ, ਉਹ ਉਹਨਾਂ ਨੇ ਤੋੜ ਦਿੱਤਾ ਆ। ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ, ਫਿਰ ਉਹਨਾਂ ਨੇ ਮੇਰੇ 'ਤੇ ਅਟੈਕ ਕਰਤਾ।
ਟੋਟਲ ਦੇਖੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ? ਪੱਚੀ ਤੋਲੇ ਤੁਸੀਂ ਸੋਨਾ ਕਹਿ ਰਹੇ ਹੋ ਤਾਂ ਸਿੱਧੇ ਤੌਰ ਤੇ ਪੱਚੀ ਲੱਖ ਦਾ ਤਾਂ ਸੋਨਾ ਹੋ ਗਿਆ, ਛੇ ਲੱਖ Cash
ਪੱਚੀ ਲੱਖ ਦਾ ਸੋਨਾ ਹੋ ਗਿਆ, ਛੇ ਲੱਖ Cash, ਦੋ ਹਜ਼ਾਰ ਅਮੈਰੀਕਨ ਡਾਲਰ।
ਜੀ, ਮਤਲਬ ਕਿੰਨਾ ਪੈਂਤੀ ਕੁ ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ, ਸ ਇੰਨਾ ਹੀ ਸਮਝ ਲਓ ਤੁਸੀਂ ਟੋਟਲ ਕਰਕੇ।
ਤੇ ਤੁਹਾਨੂੰ ਬੰਦੀ ਬਣਾ ਲਿਆ ਸੀਗਾ ਕਿ ਕੁੱਟਮਾਰ ਕਰਕੇ ਬੰਦ ਕਰਤਾ ਹੈਗਾ?
ਹਾਂਜੀ, ਮੈਨੂੰ ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ, ਮੈਨੂੰ ਬ- ਉੱਥੋਂ ਹਿੱਲਣ ਨਹੀਂ ਦਿੱਤਾ। ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ।
ਤੇ ਤੁਹਾਡੇ ਇਨ-ਲਾਜ਼ ਕਿੱਥੇ ਸੀ ਉਦੋਂ, ਸਹੁਰਾ ਸਾਹਿਬ ਜਿਹੜੇ
ਉਹ ਭੱਜ ਗਏ ਸੀ। ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ ਅਤੇ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ, ਉਹ ਗੁਆਂਢੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ।
ਉਹ ਕਿੱਧਰ ਨੂੰ ਭੱਜੇ ਸੀ? ਤੇ ਕਿੰਨੀ ਕੁ ਦੇਰ ਰੁਕੇ, ਕਿੰਨੀ ਕੁ ਦੇਰ ਘਰ 'ਚ ਰੁਕੇ ਹੋ?
ਉਹ I think ਅੱਠ ਨੌ ਮਿੰਟ 'ਚ ਉਹਨਾਂ ਨੇ ਆਹ ਸਾਰਾ ਕੁਛ ਕਰ ਦਿੱਤਾ, ਕਿਉਂਕਿ ਕੈਮਰੇ 'ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ ਕੈਮਰਿਆਂ ਵਿੱਚ।
ਕਿੰਨੇ ਕੁ ਵਜੇ ਦਾ ਟਾਈਮ ਹੈ ਰਾਤ ਦਾ?
ਨੌ ਕੁ ਵਜੇ ਸੀ ਉਸ ਟਾਈਮ, ਨੌ ਵੱਜ ਕੇ ਛੇ ਮਿੰਟ 'ਤੇ ਉਹ ਐਂਟਰ ਹੋਏ ਆ
ਜੀ, ਤੇ ਅਹ, ਜਦ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ?
ਅਤੇ ਨੌ ਵੱਜ ਕੇ ਤੇਰ੍ਹਾਂ ਮਿੰਟ 'ਤੇ ਉਹ ਚਲੇ ਗਏ ਆ।
ਓਕੇ, ਮਤਲਬ ਕਿ ਵਿਦਇਨ ਸੱਤ ਮਿੰਟਸ ਕੀਤਾ ਹੈ ਨਾ ਜੀ।
ਹਾਂਜੀ ਹਾਂਜੀ ਅਤੇ ਮੇਰੇ ਨੇਬਰਸ ਨੌ ਵੱਜ ਕੇ I think ਸੋਲਾਂ 'ਤੇ ਮੇਰੇ ਘਰ ਆਏ ਆ ਵੀ ਮੈਨੂੰ ਪ੍ਰੋਟੈਕਟ ਕਰਨ ਲਈ, ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ।
ਤੇ ਜਿਹੜੇ
ਜਦ ਤੱਕ ਪਰ ਉਹ ਜਾ ਚੁੱਕੇ ਸੀ।
ਓਕੇ, ਤੇ ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਆਈ ਆ, ਸਰਪੰਚ, ਪਿੰਡ ਦੇ ਸਰਪੰਚ ਆਏ ਆ, ਪੁਲਿਸ ਆਈ ਆ, ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ। ਮੇਰੇ ਕਾਫੀ ਬੁਰੀ ਹਾਲਤ ਸੀ, ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ, ਹੈ ਨਾ।
ਤੁਹਾਡੇ ਸਹੁਰਾ ਸਾਹਿਬ ਦੀ ਕਿੰਨੀ ਕੁ ਏਜ ਹੈ, ਜਿਹੜੇ ਬਜ਼ੁਰਗ ਨੇ?
ਉਹ ਏਟੀਨ ਈਅਰ ਹੋਣੇ ਆ।
ਓਕੇ, ਉਹਨਾਂ ਨਾਲ ਤਾਂ ਨਹੀਂ ਕੁੱਟਮਾਰ ਕੀਤੀ?
ਨਹੀਂ, ਉਹ ਦੌੜ ਗਏ ਨਾ, ਤੁਹਾਨੂੰ ਕਿ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ 'ਤੇ ਅਟੈਕ ਸ਼ੁਰੂ ਕਰਤਾ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦੀ ਹਾਂ ਕਿ ਉਹ ਜੋ ਵੀ ਅੱਜ ਇੰਨੇ ਡੇਂਜਰਸ ਆ ਕਿ ਉਹਨਾਂ ਨੂੰ ਫੜਿਆ ਜਾਵੇ, ਠੀਕ ਆ, ਅਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ, ਪਲੀਜ਼ ਇੱਦਾਂ ਕਿਸੇ ਨੂੰ ਨਾ ਹੋਵੇ। ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ, ਕਿਉਂਕਿ ਅੱਜ ਮੇਰੇ 'ਤੇ ਕੀਤਾ ਉਹਨਾਂ ਨੇ, ਦੂਸਰਾ ਟਾਰਗੇਟ ਉਹ ਨੈਕਸਟ ਜ਼ਰੂਰ ਕਰੂਗੇ ਇੱਦਾਂ ਕਿਸੇ 'ਤੇ ਵੀ, ਹੈ ਨਾ। ਮੈਂ ਕਿਉਂਕਿ ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ।
ਅੱਛਾ, ਉਹ ਵੀ ਨਾਲ ਲੈ ਕੇ ਆਏ ਸੀਗੇ?
ਨਾਲ ਲੈ ਕੇ ਆਏ ਹੋਏ ਸੀ ਉਹ।
ਓਕੇ।
ਮੇਰਾ ਨਾਮ ਸਤਨਾਮ ਸਿੰਘ ਜੀ,
ਰਾਮ ਸਿੰਘ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਟੋਡਰਪੁਰ ਜੀ।
ਇਹ ਕੀ ਪਿੰਡ ਦੇ ਵਿੱਚ ਇਹ ਕਾਂਡ ਹੋਇਆ, ਇੱਕ ਘਰ 'ਚ ਡਾਕਾ ਵੱਜਿਆ, ਪਰਿਵਾਰ ਨੂੰ ਬੰਦੀ ਬਣਾ ਕੇ ਕੁੱਟਮਾਰ ਕਰਕੇ?
ਕਾਂ ਕਾਂਟ ਇੱਦਾਂ ਹੋਇਆ ਜੀ, ਜਿੱਦਾਂ ਅਸੀਂ ਤਾਂ ਆਪਣੇ ਘਰੇ ਸੀਗੇ, ਜਿੱਦਾਂ ਚਾਚੇ ਹੁਣੀ ਗਏ ਇੱਧਰੋਂ ਜਾਣੀ ਦੌੜੇ ਗਏ, ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ।
ਜੀ। ਜੀ।
ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ, ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ।
ਤੇ ਜਦੋਂ ਅਸੀਂ ਜਿੱਦਾਂ ਸੁਣੀ, ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ। ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ, ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਸੀ, ਜਿੱਦਾਂ ਡੰਡੇ ਮਾਰੇ ਸੀ। ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬ- ਬੌਂਦਲੀ ਸੀ। ਕਹਿੰਦੀ ਉਹਨਾਂ ਕੋਲ ਅਸਲਾ ਸੀਗਾ ਵੀ ਹਥਿਆਰ ਸੀਗੇ, ਵੀ ਉਹ ਕਹਿੰਦੇ ਸੀ ਵੀ ਜੇ ਨਹੀਂ ਦੱਸਦੇ ਤਾਂ ਤੇਰੇ ਹੱਥ ਵੱਢ ਦੇਣੇ ਆ ਜਾਂ ਤੇਰੇ ਗੋਲੀ ਮਾਰ ਦੇਣੀ ਆ, ਵੀ ਜਿੱਥੇ ਜਿੱਥੇ ਹੈਗਾ। ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ, ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ, ਇੱਥੇ ਪਿਆ ਪਿੱਛੇ। ਸੋਨਾ ਸੀਗਾ ਕਾਫੀ, ਉਹ ਲੈ ਗਏ ਆ ਤੇ ਕੈਸ਼ ਸੀਗਾ, ਡਾਲਰ ਸੀਗੇ ਬਾਹਰਲੇ, ਕਾਕਾ ਆਇਆ ਸੀ ਬਾਹਰੋਂ।
ਜੀ, ਬਜ਼ੁਰਗ, ਇੱਕ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਅਹ, ਤੇਲ ਲੈ ਕੇ ਆਏ ਹੋਏ ਇੱਕ ਕੈਨੀ ਦੇ ਵਿੱਚ ਪਾ ਕੇ।
ਹਾਂ, ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ, ਡੀਜ਼ਲ ਇਹ ਡੀ ਹੋ ਸਕਦਾ ਸੀ, ਹਾਂ, ਅੱਗ ਵੀ ਲਾ ਸਕਦੇ ਸੀ।
ਇਹ ਜੇ ਬਜ਼ੁਰਗ ਨਾ ਨਿਕਲ ਤਾਂ ਹੋ ਸਕਦਾ ਕਿ ਭਾਵੇਂ ਅੱਗ ਵੀ ਲੱਗ ਜਾਂਦੀ।
ਹਾਂਜੀ, ਬਹੁਤ ਖਤਰਾ ਸੀਗਾ ਜਿਸ ਹਿਸਾਬ ਦਾ ਉਹਨਾਂ ਦਾ, ਪਤਾ ਨਹੀਂ ਕੀ ਮਾਈਂਡ ਦੇ ਵਿੱਚ।
ਕੁਛ ਲੱਗਿਆ ਪਤਾ ਅਹ, ਸਰਦਾਰ ਸੀ ਮੁੰਡੇ ਕਿ ਮੋਨੇ ਸੀਗੇ ਜੀ?
ਨਹੀਂ ਜੀ, ਉਹਨਾਂ ਨੇ ਮੂੰਹ ਬੰਨਿਓ ਸੀ, ਉੱਦਾਂ ਮੋਨੇ ਸੀਗੇ ਸ਼ਾਇਦ, ਮੂੰਹ ਬੰਨਿਓ ਸੀ, ਅੱਖਾਂ ਹੀ ਕਹਿੰਦੇ ਦਿਸਦੀਆਂ ਸੀ। ਅਸੀਂ ਤਾਂ ਦੇਖੇ ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਹੈ ਇੱਦਾਂ ਸੀਗੇ, ਅ, ਛੋਟੀ ਉਮਰ ਦੇ ਸੀ ਬਾਹਲੇ।
ਜੀ। ਕੀ ਹੁਣ ਪੁਲਿਸ ਪੁ- ਪੁਲਿਸ ਕੀ ਕਹਿ ਰਹੀ ਹੈ ਜੀ ਹੁਣ?
ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਹਾਂ, ਵੀ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ। ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ।
ਠੀਕ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਡਰਪੁਰ ਦੇ ਵਿੱਚ ਇੱਕ ਸ- ਜਿਹੜੀ ਹੈਗੀ ਖੋਹ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ, ਮੈਂ ਤੇ ਐਸਐਚਓ ਮੇਟੀਆਣਾ ਆਏ ਸੀਗੇ ਤੇ ਮੌਕਾ ਅਸੀਂ ਦੇਖਿਆ ਆ, ਵੈਰੀਫਾਈ ਕਰ ਰਹੇ ਹੈਗੇ ਆ, ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟ੍ਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ।
ਕੀ
ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਪਿੰਡ ਟੋਡਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ ਅਠੱਤਰ ਕੁ ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ, ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਆ, ਨੂੰਹ ਜਸਪ੍ਰੀਤ ਕੌਰ, ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ, ਜਿਹੜਾ ਮੇਨ ਗੇਟ ਸੀਗਾ ਇਹਨਾਂ ਦਾ ਦਰਵਾਜ਼ੇ ਦਾ, ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਇੱਕ ਕਰੀਬ ਪੱਚੀ ਕੁ ਤੋਲੇ ਸੋਨਾ ਕਹਿੰਦੇ ਆ ਇਹ, ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ, ਤੇ ਪੰਜ ਕੁ ਲੱਖ ਰੁਪਈਆ ਕੈਸ਼ ਸੀਗਾ ਤੇ ਦੋ ਕੁ ਹਜ਼ਾਰੇ ਜਿਹੜੇ ਅਮਰੀਕਨ ਡਾਲਰ ਸੀਗੇ, ਉਹ ਜਿਹੜੇ ਹੈਗੇ ਇਹਨਾਂ ਕੋਲ ਖੋਹ ਕੇ ਲੈ ਗਏ ਹੈਗੇ ਆ। ਤੇ ਜਿਹੜੇ ਤਿੰਨ ਨੌਜਵਾਨ ਸੀਗੇ ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ। ਅਸੀਂ ਜੋ ਵੀ ਇਹਨਾਂ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ, ਕਾਰਵਾਈ ਕਰਕੇ ਟਰੇਸ ਕਰਾਂਗੇ।
ਸਰ, ਇੱਕ ਵੇਖਣ ਆਇਆ ਪਹਿਲੀ ਵਾਰੀ ਮਾਮਲੇ 'ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਏ ਹੋ ਜੀ, ਜਿਹੜੇ ਵੀ ਡਾਕਾ ਮਾਰਨਾ ਸੀ ਜਾਂ ਲੁੱਟ ਕਰਨਾ ਸੀ।
ਹਾਂ, ਇਹ ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ, ਅਹ ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ। ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਹਦੇ ਵਾਸਤੇ ਲੈ ਕੇ ਆਏ ਸੀਗੇ, ਕੀ ਸੀਗਾ। ਇਹ ਪੰਜਾਬੀ ਬੋਲਦੇ ਸੀਗੇ, ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਨੌਜਵਾਨ ਸੀਗੇ ਪੰਜਾਬੀ ਬੋਲਦੇ ਸੀਗੇ।
ਇਹ ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੈਕੀ ਵਗੈਰਾ ਕੀਤੀ ਹੋਵੇ ਇਹਨਾਂ ਦੇ ਇਹ ਹੋਵੇ ਧਿਆਨ ਦੇ ਵਿੱਚ।
ਨਹੀਂ, ਅਜੇ ਆਏ ਆ, ਜਸਟ ਆਏ ਆ। ਜੋ ਵੀ ਇੰਟੀਮੇਸ਼ਨ ਅੱਗੇ ਤੋਂ ਅੱਗੇ ਸਾਨੂੰ ਪ੍ਰੋਸੈਸ ਤੁਹਾਨੂੰ ਮਿਲੂਗੀ ਸਾਨੂੰ, ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ।